ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਆਦਰਣੀਏ ਗੁਰੂ ਗੁਰੂ ਪਿਆਰੀ ਸਾਧ ਸੰਗਤ ਜੀ, ਸਮੂਹ ਸੰਗਤ ਦੇ ਪਾਵਨ ਚਰਨਾਂ ਵਿੱਚ ਬੇਨਤੀ ਹੈ, ਕਿਉਂਕਿ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਬਾਬਾ ਰਾਂਝੂ ਦਾਸ ਜੀ ਮਹਾਰਾਜ, ਪੂਜਾ ਗੁਰੂ ਸਤਿਗੁਰੂ ਸਵਾਮੀ ਚਰਨਦਾਸ ਜੀ ਮਹਾਰਾਜ, ਡੇਰਾ ਸੰਤਪੁਰੀ ਪਿੰਡ ਮਹਿਦੂਦ, ਜਿੱਥੇ ਸਤਿਗੁਰਾਂ ਦਾ ਓਟ ਆਸਰਾ ਲੈ ਕੇ ਪਾਵਨ ਦਰਬਾਰ ਵੱਲੋਂ, ਕਿਉਂਕਿ ਜਿਹੜਾ ਕੰਢੀ ਦਾ ਏਰੀਆ ਆ, ਇੱਥੇ ਕੋਈ ਇੰਨੀ ਮੈਡੀਕਲ ਸਹੂਲਤ ਨਹੀਂ ਹੈ, ਉਹਨੂੰ ਮੁੱਖ ਰੱਖਦਿਆਂ ਹੋਇਆਂ ਪਾਵਨ ਦਰਬਾਰ ਵੱਲੋਂ ਸੰਤ ਬਾਬਾ ਰਾਂਝੂ ਦਾਸ ਜੀ ਚੈਰੀਟੇਬਲ ਹਸਪੀਟਲ ਦਾ ਜੋ ਕਾਰਜ ਹੈ ਉਹ ਚੱਲ ਰਿਹਾ ਹੈ, ਕਿਉਂਕਿ ਪੰਦਰਾਂ ਵੀਹ ਕਿਲੋਮੀਟਰ ਤੱਕ ਕੋਈ ਵੀ ਇੱਦਾਂ ਦੀ ਮੈਡੀਕਲ ਸਹੂਲਤ ਨਹੀਂ ਹੈ। ਇਹ ਕੁਛ ਆਵਾਜਾਈ ਦੇ ਸਾਧਨ ਵੀ ਨਹੀਂ ਇੱਧਰ। ਸੰਗਤਾਂ ਦੇ ਭਲੇ ਵਾਸਤੇ, ਸੰਗਤਾਂ ਦੀ ਸਹੂਲਤ ਵਾਸਤੇ ਇਹ ਪਾਵਨ ਦਰਬਾਰ ਵੱਲੋਂ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ ਔਰ ਜਿਹਦਾ ਹਸਪੀਟਲ ਦਾ ਜਿਹੜਾ ਕਾਰਜ ਹੈ, ਬਿਲਡਿੰਗ ਦਾ ਕਾਰਜ ਹੈ, ਉਹ ਚੱਲ ਰਿਹਾ ਹੈ, ਕਿਉਂਕਿ ਇਹੋ ਜਿਹੇ ਕਾਰਜ ਜਿਹੜੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਹੁੰਦੇ ਹੈ। ਸੋ ਸਾਰੀਆਂ ਸੰਗਤਾਂ ਦੇ ਇਹ ਚਰਨਾਂ ਵਿੱਚ ਬੇਨਤੀ ਹੈ, ਕਿਉਂਕਿ ਇਸ ਕਾਰਜ ਵਿੱਚ ਜਿਹੜੀਆਂ ਵੀ ਸੰਗਤਾਂ ਕੋਈ ਹਿੱਸਾ ਪਾਉਣਾ ਚਾਹੁੰਦੀਆਂ ਨੇ, ਆਪਣੀ ਕਮਾਈ ਨੂੰ ਸਫਲ ਕਰਨਾ ਚਾਹੁੰਦੀਆਂ ਨੇ, ਉਹ ਪਾ ਸਕਦੇ ਨੇ। ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਕਬੀਰ ਸੇਵਾ ਕੋ ਦੋ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਔਰ ਕਿਸੇ ਦਾ ਭਲਾ ਹੋਵੇ, ਅਸੀਂ ਚਾਹੁੰਦੇ ਹਾਂ ਦੁਆ ਔਰ ਦਵਾਈ ਦੋਨੋਂ ਹੀ ਕੰਮ ਜਿਹੜੇ ਹੋਣ ਤੇ ਬਹੁਤ ਵਧੀਆ ਆ। ਪ੍ਰਮਾਤਮਾ ਦੇ ਅੱਗੇ ਦੁਆ ਔਰ ਡਾਕਟਰਾਂ ਵੱਲੋਂ ਦਿੱਤੀ ਗਈ ਦਵਾਈ ਜੇ ਕੰਮ ਕਰਦੀ ਹੈ ਸਰੀਰ 'ਤੇ, ਤੇ ਆਪ ਸਾਰੇ ਜਿਹੜੇ ਰੋਗ ਆ ਦੂਰ ਹੋ ਜਾਂਦੇ ਆ। ਦੁਆ ਔਰ ਦਵਾਈ ਦੋਨੇ ਵਰਤਣੇ ਚਾਹੀਦੇ ਆ। ਮਾਲਕ ਦੇ ਚਰਨਾਂ ਵਿੱਚ ਹੀ ਅਰਦਾਸ ਬੇਨਤੀ ਹੈ। ਔਰ ਇਹ ਕਾਰਜ ਬੜੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ, ਸੰਗਤਾਂ ਵੱਲੋਂ ਬੜੀ ਭਾਵਨਾ ਦੇ ਨਾਲ ਇਹਦੇ ਵਿੱਚ ਸੇਵਾਵਾਂ ਕੀਤੀਆਂ ਜਾ ਰਹੀਆਂ। ਕੋਈ ਵੀ ਸੱਜਣ ਇਹਦੇ ਵਿੱਚ ਸੇਵਾ ਪਾਉਣੀ ਚਾਹੁੰਦਾ ਹੈ, ਉਹ ਪਾ ਸਕਦਾ ਹੈ। ਸੰਗਤ ਦਾ ਬਹੁਤ ਬਹੁਤ ਧੰਨਵਾਦ। ਧੰਨ ਗੁਰਦੇਵ, ਜੈ ਗੁਰਦੇਵ।